Rajvir Jawanda ਦੇ ਲਈ ਹਰ ਕੋਈ ਅਰਦਾਸ ਕਰਦਾ ਪਿਆ ਹੈ, ਰੱਬ ਨੂੰ ਕਹਿੰਦਾ ਪਿਆ ਹੈ ਕਿ ਰੱਬਾ ਸਾਡੇ ਵੀਰ ਨੂੰ ਠੀਕ ਕਰ ਦੇ। ਯਾਰੋ, ਰਾਜਵੀਰ ਜਵੰਦਾ ਹਿੱਕ ਦੇ ਜ਼ੋਰ ਤੇ ਗਾਉਣ ਵਾਲਾ ਮਾਪਿਆਂ ਦਾ ਇਕੱਲਾ ਇਕੱਲਾ ਪੁੱਤ, ਜੋ ਕਿਸੇ ਨਾਲ ਵੀ ਕੋਈ ਕੰਟਰੋਵਰਸੀ 'ਚ ਨਹੀਂ ਪਿਆ, ਜਿਸ ਦੇ ਗਾਣਿਆਂ ਨੂੰ ਲੋਕ ਬਹੁਤ ਪਸੰਦ ਕਰਦੇ ਨੇ, ਫੈਮਿਲੀ 'ਚ ਬਹਿ ਕੇ ਸੁਣਦੇ ਨੇ। ਪਰ ਇਹ ਗਾਇਕ ਨਾ ਅੱਜ ਜ਼ਿੰਦਗੀ ਤੇ ਮੌਤ ਦੀ ਜੰਗ ਲੜਦਾ ਪਿਆ ਹੈ। ਸੋ ਹਰ ਕੋਈ ਚਾਹੁੰਦਾ ਹੈ ਕਿ ਸਾਡਾ ਵੀਰ ਜਲਦ ਤੋਂ ਜਲਦ ਠੀਕ ਹੋ ਜਾਵੇ। ਲੋਕ ਇੱਥੋਂ ਤੱਕ ਰੱਬ ਨੂੰ ਕਹਿ ਰਹੇ ਆ ਕਿ ਰੱਬਾ ਸਾਡੀ ਜਾਨ ਲੈ ਲੈ, ਸਾਡੇ ਵੀਰ ਨੂੰ ਬਚਾ ਲੈ। ਤੇ ਹੁਣ ਇੱਕ ਬਜ਼ੁਰਗ ਸਾਹਮਣੇ ਆਏ ਆ ਤੇ ਕਹਿ ਰਹੇ ਆ ਕਿ ਰਾਜਵੀਰ ਜਵੰਦੇ ਨੂੰ ਬਚਾਉਣ ਲਈ ਜੇ ਮੇਰੇ ਕੇ ਸਰੀਰ ਦਾ ਅੰਗ ਕੋਈ ਕੰਮ ਆਉਂਦਾ ਏ ਤਾਂ ਜ਼ਰੂਰ ਲੈ ਲਓ, ਪਰ ਰਾਜਵੀਰ ਜਵੰਦੇ ਨੂੰ ਬਚਾ ਲਓ।
ਜੇਕਰ ਮੇਰਾ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਅੰਗ ਦੇ ਕੇ ਜਵੰਦਾ ਜੀ ਦੀ ਜਾਨ ਬਚਦੀ ਹੈ ਜਾਂ ਉਹ ਇਸ ਦੁਨੀਆ 'ਚ ਵਿਚਰ ਸਕਦੇ ਹੈ, ਤਾਂ ਮੈਂ ਖੁਸ਼ੀ-ਖੁਸ਼ੀ ਇਸ ਨੂੰ ਪ੍ਰਵਾਨ ਕਰਨ ਵਾਸਤੇ ਤਿਆਰ ਹਾਂ।
ਯਾਰੋ, ਰੱਬ ਅੱਗੇ ਸਾਰੇ ਹੀ ਲੋਕ ਅਰਦਾਸਾਂ ਕਰ ਰਹੇ ਆ, ਰੱਬ ਵੀ ਜਲਦ ਸੁਣੂਗਾ ਤੇ ਸਾਡਾ ਵੀਰ ਠੀਕ ਹੋ ਕੇ ਘਰੇ ਆਵੇਗਾ। ਸੋ ਤੁਸੀਂ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖੋ ਤੇ ਸਵੇਰੇ ਸ਼ਾਮ ਰੱਬ ਅੱਗੇ ਅਰਦਾਸ ਕਰੋ ਕਿ ਵੀਰ ਜਲਦ ਤੋਂ ਜਲਦ ਠੀਕ ਹੋ ਜਾਵੇ। ਰੱਬ ਰਾਖਾ।